ਜਿਨ੍ਹਾਂ ਦਾ ਨਾਂ ਸੀ ਮਾਧੋ ਦਾਸ। ਤੇ ਮਾਧੋ ਦਾਸ ਕਥਾ ਕਰਿਆ ਕਰਦੇ ਸਨ, ਸੰਗਤ ਆਉਂਦੀ ਸੀ ਤੇ ਗੁਰਬਾਣੀ ਦੀ ਕਥਾ ਕਰਦੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਦੀ। ਤੇ ਗੁਰੂ ਪਿਆਰਿਓ, ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਮਾਧੋ ਦਾਸ ਜੀ। ਜਿੱਥੇ ਮਾਧੋ ਦਾਸ ਜੀ ਦੇ ਕੋਲ ਬੇਅੰਤ ਸੰਗਤਾਂ ਆਉਂਦੀਆਂ, ਉਥੇ ਮਾਧੋ ਦਾਸ ਜੀ ਦੇ ਕੋਲ, ਭਾਈ ਮਾਧੋ ਦਾਸ ਦੇ ਕੋਲ ਇੱਕ ਕਸ਼ਮੀਰ ਦਾ ਬੱਚਾ ਜੋ ਕਿ ਸ਼ਾਹੂਕਾਰ ਦਾ ਲੜਕਾ ਸੀ, ਉਹ ਵੀ ਆਉਂਦਾ ਸੀ। ਸਭ ਤੋਂ ਛੋਟਾ ਲੜਕਾ ਉਹ ਵੀ ਸੰਗਤ ਕਰਨ ਆਇਆ ਕਰੇ। ਤੇ ਮਾਧੋ ਦਾਸ ਜੀ ਦਾ ਸੁਭਾਅ ਸੀ, ਉਹਨਾਂ ਨੇ ਰਾਤ ਨੂੰ ਲੇਟ ਸਮਾਪਤੀ ਕਰਨੀ, ਕਈ ਵਾਰ ਵੱਧ ਟਾਈਮ ਲੱਗ ਜਾਣਾ, ਪਤਾ ਨਾ ਲੱਗਣਾ ਕਿ ਕਦੋਂ ਟਾਈਮ ਲੰਘ ਗਿਆ। ਸੋ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀਆਂ ਲਵਾਉਣੀਆਂ, ਕਥਾ ਕਰਨੀ, ਬੜੇ ਆਨੰਦ ਨਾਲ ਕਥਾ ਸਰਵਣ ਕਰਨੀ। ਇੱਕ ਦਿਨ ਗੁਰੂ ਪਿਆਰਿਓ ਸ਼ਹਿਰ ਦੇ ਵਿੱਚ ਚੋਰੀ ਹੋ ਗਈ। ਉਥੋਂ ਦੇ ਰਾਜੇ ਨੂੰ ਪਤਾ ਲੱਗਾ ਤੇ ਗੁਰੂ ਪਿਆਰਿਓ ਰਾਜਾ ਬੜਾ ਜ਼ਿਆਦਾ ਕ੍ਰੋਧਵਾਨ ਹੋਇਆ। ਉਹ ਕਹਿਣ ਲੱਗਾ, ਜੇ ਰਾਤ ਨੂੰ ਦੇਰ ਰਾਤ ਕੋਈ ਤੁਰਿਆ ਜਾਂਦਾ ਰਸਤੇ ਵਿੱਚ ਮਿਲ ਜਾਏ ਤਾਂ ਬਿਨਾਂ ਪੁੱਛਿਆਂ ਹੀ ਉਹਨੂੰ ਪਕੜ ਕਰਕੇ ਸੂਲੀ ਤੇ ਟੰਗ ਦੇਣਾ ਹੈ। ਬੜੇ ਸਖਤ ਹੁਕਮ ਰਾਜੇ ਵੱਲੋਂ ਕਰ ਦਿੱਤੇ ਗਏ ਕਿ ਰਾਤ ਨੂੰ ਕੋਈ ਵੀ ਨਜ਼ਰ ਆਉਂਦਾ ਹੈ ਉਹ ਤੇ ਸ਼ੱਕ ਕਰਨਾ ਹੈ ਕਿ ਇਹੋ ਹੀ ਹੋ ਸਕਦਾ ਚੋਰ, ਇਹਨੇ ਚੋਰੀ ਕੀਤੀ ਹੋਵੇਗੀ। ਪਰ ਗੁਰੂ ਪਿਆਰਿਓ ਸੰਗਤਾਂ ਨੂੰ ਪਤਾ ਲੱਗਾ, ਸੰਗਤਾਂ ਨੇ ਭਾਈ ਮਾਧੋ ਦਾਸ ਨੂੰ ਕਹਿ ਦਿੱਤਾ ਵੀ ਤੁਸੀਂ ਟਾਈਮ ਨਾਲ ਸਮਾਪਤੀ ਕਰ ਦਿਓ। ਰਾਜੇ ਨੇ ਬੜੇ ਸਖਤ ਹੁਕਮ ਕਰ ਦਿੱਤੇ ਨੇ ਕਿ ਜਿਹੜਾ ਵੀ ਕੋਈ ਦੇਰ ਰਾਤ ਨੂੰ ਪਕੜਿਆ ਗਿਆ ਤੇ ਉਹਨੂੰ ਸੂਲੀ ਤੇ ਟੰਗ ਦਿੱਤਾ ਜਾਏਗਾ। ਤੇ ਗੁਰੂ ਪਿਆਰਿਓ ਟਾਈਮ ਨਾਲ ਸਮਾਪਤੀ ਹੋ ਜਾਣੀ। ਇੱਕ ਦਿਨ ਉਹਨਾਂ ਨੇ ਇੰਨਾ ਭਿੱਜ ਕੇ ਕਥਾ ਕੀਤੀ ਕਿ ਪਤਾ ਹੀ ਨਾ ਲੱਗਾ ਗੁਰੂ ਪਿਆਰਿਓ ਟਾਈਮ ਦਾ, ਸੰਗਤਾਂ ਤਾਂ ਉੱਠ ਕੇ ਚਲੀਆਂ ਗਈਆਂ। ਜਦੋਂ ਦਸ ਕੁ ਵਜੇ ਦਾ ਟਾਈਮ ਹੋਇਆ, ਕਹਿੰਦੇ ਨੇ ਉਸ ਵੇਲੇ ਸਾਹੂਕਾਰ ਦਾ ਪੁੱਤਰ ਇਕੱਲਾ ਬੈਠਾ ਰਿਹਾ, ਉਹ ਨਾ ਗਿਆ। ਸਾਰੇ ਉੱਠ ਕੇ ਤੁਰ ਗਏ ਪਰ ਉਹ ਨਾ ਗਿਆ। ਸਮਾਪਤੀ ਹੋਈ, ਭਾਈ ਮਾਧੋ ਦਾਸ ਜੀ ਪੁੱਛਦੇ ਨੇ ਸਾਰੇ ਚਲੇ ਗਏ, ਪਰ ਕਾਕਾ ਤੂੰ ਕਿਉਂ ਨਹੀਂ ਗਿਆ, ਤੂੰ ਵੀ ਚਲਾ ਜਾਂਦਾ। ਰਾਜੇ ਨੇ ਬੜੇ ਕਰੜੇ ਹੁਕਮ ਕੀਤੇ ਨੇ ਵੀ ਜਿਹੜਾ ਦੇਰ ਰਾਤ ਨੂੰ ਪਕੜਿਆ ਗਿਆ ਉਹਨੂੰ ਸੂਲੀ ਟੰਗ ਦਿਆਂਗੇ। ਉਹ ਕਹਿਣ ਲੱਗੇ ਜੇ ਬਾਕੀ ਉੱਠ ਕੇ ਚਲੇ ਗਏ ਨੇ, ਜੇ ਮੈਂ ਵੀ ਚਲੇ ਜਾਂਦਾ ਤੇ ਤੁਹਾਡੀ ਕਥਾ ਦੀ ਤੋਹੀਨ ਹੋਣੀ ਸੀ। ਜੇ ਕਥਾ ਕੋਈ ਕਰਦਾ ਪਿਆ ਤੇ ਕਥਾ ਸੁਣਨ ਵਾਲਾ ਸਰੋਤਾ ਵੀ ਕੋਈ ਹੋਣਾ ਚਾਹੀਦਾ ਹੈ।
ਮੈਂ ਸਮਝਿਆ ਵੀ ਮੈਂ ਕਥਾ ਦੀ ਤੋਹੀਨ ਨਹੀਂ ਕਰਨੀ, ਚਾਹੇ ਮੈਨੂੰ ਕੋਈ ਸਜ਼ਾ ਮਿਲ ਜਾਏ। ਕਹਿੰਦੇ ਉਸ ਤੋਂ ਬਾਅਦ ਉਹ ਸ਼ਾਹੂਕਾਰ ਦਾ ਪੁੱਤਰ ਸਮਾਪਤੀ ਤੋਂ ਬਾਅਦ ਆਗਿਆ ਲੈ ਕੇ ਜਦੋਂ ਰਾਤ ਨੂੰ ਆਪਣੇ ਘਰ ਨੂੰ ਜਾ ਰਿਹਾ ਸੀ, ਸਿਪਾਹੀਆਂ ਨੇ ਫੜ ਲਿਆ। ਫੜ ਕੇ ਗੁਰੂ ਪਿਆਰਿਓ ਦੂਜੇ ਦਿਨ ਰਾਜੇ ਦੇ ਪਾਸ ਪੇਸ਼ ਕੀਤਾ ਵੀ ਇਹ ਦੇਰ ਰਾਤ ਪਕੜਿਆ ਹੈ ਤੇ ਆਪ ਜੀ ਦਾ ਕੀ ਹੁਕਮ ਹੈ। ਉਹ ਕਹਿਣ ਲੱਗਾ ਇਹਨੂੰ ਸੂਲੀ ਟੰਗ ਦਿਓ। ਸਭ ਤੋਂ ਪਹਿਲਾਂ ਪੁੱਛਿਆ ਵੀ ਕਿਹਦਾ ਬੱਚਾ ਹੈ, ਕਿਹਦਾ ਲੜਕਾ ਹੈ? ਉਹ ਕਹਿਣ ਲੱਗਾ ਮੈਂ ਸ਼ਾਹੂਕਾਰ ਦਾ ਪੁੱਤਰ ਹਾਂ। ਸ਼ਾਹੂਕਾਰ ਨੂੰ ਸੱਦਿਆ ਗਿਆ, ਘਰ ਵਾਲੀ, ਭਰਾ ਆਏ, ਹੋਰ ਪਰਿਵਾਰ ਦੇ ਜੀ ਆਏ। ਉਹਨਾਂ ਨੂੰ ਪੁੱਛਿਆ ਵੀ ਤੁਹਾਡਾ ਹੀ ਹੈ? ਉਹ ਡਰਦੇ ਕਹਿਣ ਲੱਗੇ ਸਾਡਾ ਕੁਝ ਨਹੀਂ ਲੱਗਦਾ। ਮਾਂ ਕਹਿੰਦੀ ਮੇਰਾ ਕੁਝ ਨਹੀਂ ਲੱਗਦਾ, ਪਿਤਾ ਕਹਿੰਦਾ ਮੇਰਾ ਕੁਝ ਨਹੀਂ ਲੱਗਦਾ, ਭਰਾ ਕਹਿੰਦੇ ਮੇਰਾ ਕੁਝ ਨਹੀਂ ਲੱਗਦਾ। ਦੇਖੋ ਮਤਲਬ ਦੇ ਰਿਸ਼ਤੇ ਆ ਨਾ। ਜਦੋਂ ਆਫਤ ਬਣੀ ਗੁਰੂ ਪਿਆਰਿਓ, ਮੁਸੀਬਤ ਬਣੀ ਤੇ ਉਹਨਾਂ ਨੇ ਹੱਥ ਪਛਾਂ ਖਿੱਚ ਲਏ ਕਿ ਜੇ ਅਸੀਂ ਕਹਿ ਦਿੱਤਾ ਸਾਡਾ ਕੁਝ ਲੱਗਦਾ, ਸ਼ਾਇਦ ਸਾਨੂੰ ਵੀ ਨਾਲ ਟੰਗ ਦੇਣ ਕਿਤੇ। ਫਿਰ ਗੁਰੂ ਪਿਆਰਿਓ ਫਿਰ ਪੁੱਛਿਆ ਹੋਰ ਵੀ ਕੋਈ ਤੇਰਾ ਮਿਲਣ ਵਾਲਾ ਹੈ? ਅੰਤ ਵੇਲੇ ਇਹ ਪੁੱਛਿਆ ਜਾਂਦਾ ਵੀ ਕਿ ਤੁਹਾਡੀ ਆਖਰੀ ਖਵਾਇਸ਼ ਹੈ, ਕੋਈ ਕਿਸੇ ਨੂੰ ਮਿਲਣਾ ਹੋਵੇ ਤਾਂ ਦੱਸ ਦਿਓ। ਤੇ ਉਹ ਕਹਿਣ ਲੱਗਾ ਇੱਕ ਮਹਾਂਪੁਰਸ਼ ਨੇ ਉਹਨਾਂ ਨੂੰ ਮਿਲਣਾ ਹੈ, ਉਹਨਾਂ ਨੂੰ ਮਿਲਾ ਦਿਓ। ਕੌਣ ਨੇ? ਭਾਈ ਮਾਧੋ ਦਾਸ। ਭਾਈ ਮਾਧੋ ਦਾਸ ਜੀ ਨੂੰ ਸੱਦਿਆ ਗਿਆ। ਕਹਿਣ ਲੱਗੇ ਹਾਂ ਭਾਈ ਮਾਧੋ ਦਾਸ, ਤੇਰਾ ਕੀ ਲੱਗਦਾ ਹੈ? ਕਹਿਣ ਲੱਗੇ ਕਥਾ ਕਰਨ ਆਉਂਦਾ ਸੀ, ਮੇਰਾ ਸਾਰਾ ਕੁਝ ਹੀ ਲੱਗਦਾ ਹੈ, ਮੇਰਾ ਭਰਾ ਵੀ ਆ, ਮੇਰਾ ਪੁੱਤ ਵੀ ਆ, ਮੇਰਾ ਸਾਰਾ ਕੁਝ ਲੱਗਦਾ। ਸਖੇ ਮਾਂ ਬਾਪ ਨੇ ਕਹਿ ਦਿੱਤਾ ਸਾਡਾ ਕੁਝ ਨਹੀਂ ਲੱਗਦਾ, ਪਰ ਕਥਾ ਕਰਨ ਵਾਲੇ ਮਹਾਂਪੁਰਸ਼ ਨੇ ਕਹਿ ਦਿੱਤਾ ਇਹ ਮੇਰਾ ਭਰਾ ਵੀ ਆ, ਮੇਰਾ ਪੁੱਤ ਵੀ ਆ, ਮੇਰਾ ਸਾਰਾ ਕੁਝ ਹੀ ਲੱਗਦਾ। ਗੁਰੂ ਪਿਆਰਿਓ ਦੇਖੋ ਉਹਨਾਂ ਨੇ ਹੱਥ ਪਛਾਂ ਨਹੀਂ ਖਿੱਚਿਆ। ਉਹ ਕਹਿੰਦੇ ਮੇਰਾ ਸਾਰਾ ਕੁਝ ਹੀ ਲੱਗਦਾ, ਇਹਦਾ ਕਸੂਰ ਕੀ ਹੈ? ਕਸੂਰ ਇਹੋ ਹੀ ਸੀ ਵੀ ਲੇਟ ਸਮਾਪਤੀ ਹੋਈ, ਕਥਾ ਕਰਨ ਕਰਦੇ ਸੀ ਤੇ ਕਥਾ ਸੁਣਨ ਆਉਂਦਾ ਸੀ, ਇਹਦਾ ਕਸੂਰ ਕੀ ਹੈ? ਇਹਨੇ ਕੋਈ ਚੋਰੀ ਨਹੀਂ ਕੀਤੀ, ਇਹ ਤਾਂ ਨਿੱਤ ਦਾ ਰੁਟੀਨ ਸੀ, ਇਹਦਾ ਕਥਾ ਸੁਣਨ ਆਉਂਦਾ ਸੀ। ਤਾਂ ਗੁਰੂ ਪਿਆਰਿਓ ਰਾਜਾ ਫਿਰ ਵੀ ਨਾ ਮੰਨਿਆ। ਰਾਜੇ ਨੇ ਕਹਿ ਦਿੱਤਾ ਇਹਨੂੰ ਸੂਲੀ ਟੰਗਣਾ ਹੀ ਟੰਗਣਾ। ਜਦੋਂ ਹੁਕਮ ਹੋਇਆ ਤੇ ਭਾਈ ਮਾਧੋ ਦਾਸ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਇਹ ਤੇਰੇ ਸ਼ਬਦ ਦੀ ਕਥਾ ਸੁਣਨ ਵਾਸਤੇ ਆਉਂਦਾ ਸੀ ਤੇ ਮਹਾਰਾਜ ਸੰਗਤ ਕਰਨ ਵਾਲੇ ਦੀ ਲਾਜ ਤੂੰ ਹੀ ਰੱਖਣੀ ਹੁਣ। ਜਦੋਂ ਅਰਦਾਸ ਕੀਤੀ ਤੇ ਸੱਚ ਜਾਣਾ ਸਾਧ ਸੰਗਤ, ਜਿਸ ਸੂਲੀ ਤੇ ਟੰਗਣ ਲੱਗੇ ਉਹ ਸੂਲੀ ਹਰੀ ਹੋ ਗਈ। ਆਖੋ ਸਤਨਾਮ। ਗੁਰਬਾਣੀ ਦਾ ਫਰਮਾਨ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਕਹਿੰਦੇ ਸੂਲ ਹਰੀ ਹੋ ਗਈ।
ਤੇ ਫਿਰ ਜਦੋਂ ਲੋਹੇ ਦੀ ਸੂਲ ਤੇ ਟੰਗਣ ਲੱਗੇ, ਉਹ ਵੀ ਮੋਮ ਬਣ ਕੇ ਧਰਤੀ ਤੇ ਪਿਘਲ ਕੇ ਡਿੱਗ ਪਈ ਗੁਰੂ ਪਿਆਰਿਓ। ਸੋ ਇਸ ਤਰੀਕੇ ਦੇ ਨਾਲ ਉਹਨੇ ਹੱਥ ਜੋੜ ਕੇ ਰਾਜੇ ਨੇ ਮਾਫੀ ਮੰਗੀ, ਮੇਰੇ ਪਾਸੋਂ ਗਲਤੀ ਹੋ ਗਈ, ਇੱਕ ਮਹਾਤਮਾ ਨੂੰ ਮੈਂ ਸਜ਼ਾ ਦੇਣ ਲੱਗਾ ਸੀ। ਫਿਰ ਗੁਰੂ ਪਿਆਰਿਓ ਭਾਈ ਮਾਧੋ ਦਾਸ ਧੰਨ ਗੁਰੂ ਅਰਜਨ ਦੇਵ ਜੀ ਦੇ ਕੋਲ ਉਸ ਬੱਚੇ ਨੂੰ ਲੈ ਕੇ ਗਏ ਤੇ ਮਹਾਰਾਜ ਨੇ ਸਤਕਾਰ ਵਜੋਂ ਇਹ ਸ਼ਬਦ ਉਚਾਰਨ ਕੀਤੇ, ਗੁਰੂ ਪਿਆਰਿਓ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਕਿ ਸੁੱਕੇ ਕਾਸ਼ਟ ਵੀ ਹਰੇ ਹੋ ਜਾਂਦੇ ਆ, ਸੁੱਕੀ ਸੂਲ ਵੀ ਹਰੀ ਹੋ ਜਾਂਦੀ ਹੈ। ਗੁਰੂ ਪਿਆਰਿਓ ਮਹਾਰਾਜ ਨੇ ਉਸ ਵੇਲੇ ਸ਼ਬਦ ਉਚਾਰਨ ਕੀਤਾ। ਜੇ ਜਿਹੜਾ ਸੰਗਤ ਕਰਦਾ ਹੈ ਉਹਦੀ ਲਾਜ ਆਪ ਪਰਮਾਤਮਾ ਰੱਖਦਾ। ਇਸ ਵਾਸਤੇ ਗੁਰੂ ਪਿਆਰਿਓ ਇਸ ਸੰਸਾਰ ਦੇ ਵਿੱਚ ਸਭ ਮਤਲਬੀ ਨੇ, ਇੱਕ ਪਰਮਾਤਮਾ ਹੀ ਜਿਹੜਾ ਸਭ ਕੁਝ ਹੈ, ਪਰਮਾਤਮਾ ਹੀ ਅੰਤ ਵੇਲੇ ਸਹਾਇਤਾ ਕਰੇਗਾ, ਬਾਕੀ ਤਾਂ ਸਿਰਫ ਮਤਲਬ ਦੇ ਰਿਸ਼ਤੇ ਨੇ। ਪੈਸਾ ਹੈ ਤੇ ਕੋਈ ਭਰਾ ਹੈ, ਪੈਸਾ ਹੈ ਕੋਈ ਭੈਣ ਹੈ, ਪੈਸਾ ਹੈ ਕੋਈ ਮਾਤਾ ਪਿਤਾ ਹੈ, ਸਿਰਫ ਮਤਲਬ ਦੇ ਹੀ ਰਿਸ਼ਤੇ ਹਨ ਸੰਸਾਰ ਦੇ ਵਿੱਚ। ਜਦੋਂ ਗੁਰੂ ਪਿਆਰਿਓ ਪੱਲੇ ਕੁਝ ਨਹੀਂ ਹੁੰਦਾ ਤੇ ਉਦੋਂ ਸਾਰੇ ਛੱਡ ਜਾਂਦੇ ਨੇ, ਕੋਈ ਨੇੜੇ ਨਹੀਂ ਆਉਂਦਾ। ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ, ਕੋ ਨਾ ਆਵਤ ਨੇਰੈ। ਬਿਪਤ ਵੇਲੇ ਸਾਰੇ ਛੱਡ ਜਾਂਦੇ ਨੇ ਪਿਆਰਿਓ, ਤੇ ਜਦੋਂ ਖੁਸ਼ੀਆਂ ਦਾ ਪ੍ਰੋਗਰਾਮ ਹੁੰਦਾ ਹੈ ਉਦੋਂ ਢੁੱਕ ਢੁੱਕ ਕੇ ਨੇੜੇ ਬਹਿੰਦੇ ਨੇ। ਜਦੋਂ ਚਾਰ ਛਿੱਲੜਾਂ ਆ ਜਾਂਦੀਆਂ ਨੇ ਉਦੋਂ ਸਾਰੇ ਨੇੜੇ ਹੋ ਜਾਂਦੇ ਆ। ਤੇ ਗੁਰੂ ਪਿਆਰਿਓ ਕਈ ਵਾਰ ਵੇਖਿਓ ਗਰੀਬੀ ਦੇ ਮੌਕੇ ਕੋਈ ਵੀ ਨੇੜੇ ਨਹੀਂ ਲੱਗਦਾ, ਉਦੋਂ ਤਾਂ ਨੰਬਰ ਵੀ ਬਲੌਕ ਵਿੱਚ ਪਾ ਦਿੰਦੇ ਆ। ਜਦੋਂ ਕਿਸੇ ਦੇ ਗਰੀਬੀ ਆਉਂਦੀ ਹੈ, ਕੋਈ ਅੱਤ ਦਾ ਗਰੀਬ, ਇੱਥੋਂ ਤੱਕ ਕਿ ਪਰਿਵਾਰ ਦਾ ਜੀ ਕੋਈ ਮੰਜੇ ਤੇ ਪੈ ਜਾਂਦਾ। ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਕਈ ਇਹੋ ਜਿਹੀਆਂ ਵੀਡੀਓ ਵੇਖਦੇ ਹੋ ਜਿੱਥੇ ਗੁਰਮੁਖੋ ਅੱਤ ਦੀ ਗਰੀਬੀ ਕਾਰਨ ਕਈ ਮੰਜਿਆਂ ਤੇ ਘਰ ਵਿੱਚ ਇੰਨੇ ਕੁ ਜ਼ਿਆਦੇ ਗੁਰੂ ਪਿਆਰਿਓ ਬਿਮਾਰ ਪਏ ਨੇ ਕਿ ਉੱਠ ਤੱਕ ਨਹੀਂ ਸਕਦੇ, ਹੱਥ ਪੈਰ ਵੀ ਨਹੀਂ ਤੁਰਦੇ ਤੇ ਕੋਲ ਪੈਸਾ ਤੱਕ ਵੀ ਨਹੀਂ ਹੁੰਦਾ। ਉਹ ਗੁਹਾਰ ਲਾਉਂਦੇ ਨੇ ਵੀ ਸਾਡੇ ਪਰਿਵਾਰ ਦੇ ਜੀ ਨੂੰ ਉਹਦਾ ਇਲਾਜ ਕਰਾ ਦਿਓ, ਉਹਦੀ ਸਹਾਇਤਾ ਕਰ ਦਿਓ, ਸਾਡੇ ਘਰ ਰੋਟੀ ਤੱਕ ਵੀ ਨਹੀਂ ਪੱਕਦੀ, ਬੜੀ ਮੁਸ਼ਕਲ ਹੈ। ਇਹੋ ਜਿਹੀ ਗਰੀਬੀ ਆ ਜਾਂਦੀ ਹੈ, ਇੱਥੋਂ ਤੱਕ ਉਹ ਪਰਿਵਾਰ ਦੇ ਜੀ ਕਹਿ ਦਿੰਦੇ ਨੇ ਜੇ ਰਿਸ਼ਤੇਦਾਰ ਨੂੰ ਫੋਨ ਕਰਦੇ ਆ ਉਹ ਵੀ ਚੱਕਦੇ ਨਹੀਂ, ਤੇ ਕਈ ਵਾਰ ਤਾਂ ਨੰਬਰ ਵੀ ਬਲੌਕ ਵਿੱਚ ਪਾ ਦਿੰਦੇ ਨੇ, ਇਹ ਸਾਨੂੰ ਤੰਗ ਕਰੇਗਾ, ਸਾਡੇ ਤੋਂ ਪੈਸੇ ਮੰਗੇਗਾ, ਇਹਨੇ ਮੋੜਨੇ ਨਹੀਂ, ਇਹ ਗਰੀਬ ਹੈ, ਇਹ ਕੰਗਾਲ ਹੈ।
ਸੋ ਗੁਰੂ ਪਿਆਰੇ, ਇੱਕ ਗੁਰੂ ਨਾਨਕ ਦਾ ਘਰ ਦਰਵਾਜ਼ੇ ਨਹੀਂ ਬੰਦ ਕਰਦਾ। ਗੁਰੂ ਨਾਨਕ ਦੇ ਘਰ ਦੇ ਦਰਵਾਜ਼ੇ ਖੁੱਲ੍ਹੇ ਆ। ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਖੁੱਲ੍ਹੇ ਨੇ, ਜਿਹੜਾ ਮਰਜ਼ੀ ਆਵੇ। ਜਿੱਥੇ ਦੁਨੀਆ ਦੇ ਲੋਕ ਹੱਥ ਪਛਾਂ ਖਿੱਚ ਲੈਣਗੇ, ਜਵਾਬ ਦੇ ਦੇਣਗੇ, ਉੱਥੇ ਤੂੰ ਗੁਰੂ ਨਾਨਕ ਸਾਹਿਬ ਨੂੰ ਯਾਦ ਕਰੀਂ। ਗੁਰੂ ਨਾਨਕ ਸਾਹਿਬ ਯਾਰ ਗਰੀਬਾਂ ਦਾ ਏ ਤੇ ਗੁਰੂ ਨਾਨਕ ਸਾਹਿਬ ਘੁੱਟ ਕੇ ਤੈਨੂੰ ਸੀਨੇ ਨਾਲ ਲਾ ਲਏਗਾ, ਕਦੇ ਤੈਨੂੰ ਤੱਤੀ ਨਾ ਨਹੀਂ ਵਾ ਨਹੀਂ ਲੱਗਣ ਦਿੰਦਾ। ਜਿੱਥੇ ਲੋਕ ਗੁਰਮੁਖੋ ਪਛਾਂ ਹੋ ਜਾਂਦੇ ਆ, ਉੱਥੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਂਹ ਫੜਦੇ ਜੇ। ਇਸ ਵਾਸਤੇ ਉਹ ਪਰਮਾਤਮਾ ਦਾ ਆਸਰਾ ਹੀ ਸਾਨੂੰ ਕੰਮ ਆਉਣਾ ਹੈ।